ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਰੋਟਰੀ ਕਲੱਬ ਅੰਮ੍ਰਿਤਸਰ ਈਸਟ ਵੱਲੋਂ ਜਨਮ ਅਸ਼ਟਮੀ ਦਾ ਦਿਹਾੜਾ ਸ਼ਰਧਾ ਭਾਵਨਾ ਨਾਲ ਐਡਵੋਕੇਟ ਮਨਮੋਹਨ ਜੈਰਤ ਦੀ ਅਗਵਾਈ ਹੇਠ ਨਿੱਜੀ ਹੋਟਲ ਵਿਖੇ ਕਲੱਬ ਦੇ ਪ੍ਰਧਾਨ ਸੁਨੀਲ ਗੁਪਤਾ ਦੀ ਅਗਵਾਈ ਹੇਠ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਇਸ ਮੌਕੇ ਸ਼੍ਰੀ ਰਾਮ ਸ਼ਰਨਮ ਅੰਮ੍ਰਿਤਸਰ ਦੇ ਪ੍ਰਮੁੱਖ ਤਿਲਕ ਰਾਜ ਵਾਲੀਆ ਨੇ ਭਗਵਾਨ ਕ੍ਰਿਸ਼ਨ ਮਹਾਰਾਜ ਜੀ ਦਾ ਗੁਣਗਾਨ ਕੀਤਾ ਅਤੇ ਇਸ ਮੌਕੇ ਸਾਬਕਾ ਮੰਤਰੀ ਅਨਿਲ ਜੋਸ਼ੀ, ਸਾਬਕਾ ਵਿਧਾਇਕ ਸੁਨੀਲ ਦੱਤੀ, ਅੰਮ੍ਰਿਤਸਰ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ, ਕੌਂਸਲਰ ਵਿਕਾਸ ਸੋਨੀ ਨੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰੀ ਅਤੇ ਭਗਵਾਨ ਸ਼੍ਰੀ ਕ੍ਰਿਸ਼ਨ ਜੀ ਦਾ ਆਸ਼ੀਰਵਾਦ ਪ੍ਰਾਪਤ ਕੀਤਾ। ਰੋਟਰੀ ਕਲੱਬ ਵੱਲੋਂ ਆਏ ਹੋਏ ਮਹਿਮਾਨਾਂ ਨੂੰ ਸਨਮਾਨਿਤ ਕੀਤਾ ਗਿਆ ਅਤੇ ਸ਼੍ਰੀ ਕ੍ਰਿਸ਼ਨ ਜਨਮ ਅਸ਼ਟਮੀ ਦੀ ਵਧਾਈ ਦਿੱਤੀ ਗਈ। ਇਸ ਮੌਕੇ ਅਵਿਨਾਸ਼ ਮਹਿੰਦਰੂ, ਅਨਿਲ ਸਿੰਗਲ, ਸੰਦੀਪ ਸਰੀ, ਚੇਅਰਮੈਨ ਵਿਨੇ ਭਸੀਨ, ਵਿਪਨ ਭਸੀਨ, ਰਾਜ ਟੰਡਨ ਸਮੇਤ ਵੱਖ-ਵੱਖ ਰੋਟਰੀ ਕਲੱਬ ਦੇ ਮੈਂਬਰ ਮੌਜੂਦ ਸਨ।
ਮੇਰੇ ਮੁਰਲੀਧਰ ਮਾਧਵ ਨੰਦਲਾਲ, ਨੰਦਲਾਲ ਚਲੇ ਆਓ। ਗੋਪਾਲ ਚਲੇ ਆਓ, ਗੋਬਿੰਦ ਚਲੇ ਆਓ, ਗੋਪਾਲ ਚਲੇ ਆਓ।
ਅੱਜ ਇਸ ਜਨਮ ਅਸ਼ਟਮੀ ਦੇ ਜੋ ਸਾਰੇ ਰੋਟਰੀ ਕਲੱਬ ਅੰਮ੍ਰਿਤਸਰ ਵੱਲੋਂ ਜਿਹੜਾ ਇਹ ਮਨਾਇਆ ਜਾ ਰਿਹਾ ਔਰ ਸ਼੍ਰੀ ਤਿਲਕ ਰਾਜ ਵਾਲੀਆ ਜੀ ਦੀ ਰਹਿਨੁਮਾਈ ਹੇਠ ਜਿਹੜੀ ਉਹਨਾਂ ਦੇ ਧਾਰਮਿਕ ਇਹ ਪ੍ਰੋਗਰਾਮ ਕੀਤਾ, ਬਹੁਤ ਵਧੀਆ। ਔਰ ਇਹਦੇ ਵਿੱਚ ਮੈਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਵਾਂ। ਇੱਥੇ ਆ ਕੇ ਜਿਹੜਾ ਇਹ ਔਰਾ ਵੇਖ ਕੇ, ਇੱਥੇ ਡਿਸਪਲਿਨ ਵੇਖ ਕੇ, ਪਰਮਾਤਮਾ ਦਾ ਨਾਮ ਲੈ ਕੇ ਜਨਮ ਅਸ਼ਟਮੀ ਇਸ ਬਾਰੇ, ਕ੍ਰਿਸ਼ਨ ਜੀ ਬਾਰੇ ਜਿਹੜੀ ਹੈਗੀ ਇਹਨਾਂ ਨੇ ਕਥਾ ਸੁਣਾਈ ਹੈ, ਸੁਣ ਕੇ ਤੇ ਬਹੁਤ ਮਨ ਨੂੰ ਜਿਹੜਾ ਆਨੰਦ ਆਇਆ। ਔਰ ਮੈਂ ਸਭ ਲਈ ਜਿਹੜਾ ਸ਼ੁਭ ਇੱਛਾਵਾਂ ਜਿਹੜਾ ਰੱਖਦਾ ਹੋਇਆ ਸਭ ਲਈ ਅਰਦਾਸ ਕਰਦਾ, ਭਗਵਾਨ ਕ੍ਰਿਸ਼ਨ ਦੇ ਚਰਨਾਂ 'ਚ ਸਰਬੱਤ ਦੇ ਜਿਹੜੇ ਨੇ ਕਾਰਜ ਰਾਸ ਕਰ ਦੇਣ ਔਰ ਸਭ ਦੀਆਂ ਜਿਹੜੀਆਂ ਮਨੋਕਾਮਨਾ ਪੂਰੀਆਂ ਕਰਨ।
ਜਨਮ ਅਸ਼ਟਮੀ ਦੀਆਂ ਸਭ ਨੂੰ ਵਧਾਈਆਂ ਜੀ। ਰੋਟਰੀ ਕਲੱਬ ਵੱਲੋਂ ਕੁਮਾਰ ਇੰਟਰਨੈਸ਼ਨਲ 'ਚ ਹੀ ਲਗਾਤਾਰ ਹਰ ਸਾਲ ਤੋਂ ਮੈਂ ਆ ਰਿਹਾ। ਇੱਥੇ ਜਨਮ ਅਸ਼ਟਮੀ ਦਾ ਪ੍ਰੋਗਰਾਮ ਕੀਤਾ ਜਾਂਦਾ ਔਰ ਵਾਕਈ ਬਹੁਤ ਸ਼ਹਿਰ ਦੇ ਸਾਰੇ ਗਣਮਾਨਿਆ ਲੋਕ ਪਹੁੰਚਦੇ ਨੇ। ਇੱਕ ਪ੍ਰਭੂ ਦਾ ਇੱਥੇ ਪੂਰਾ ਰੰਗ ਰਮਿਆ ਹੁੰਦਾ, ਤੋਂ ਆਸ਼ੀਰਵਾਦ ਪ੍ਰਾਪਤ ਕੀਤੇ ਆ ਜੀ। ਸਭ ਨੂੰ ਬਹੁਤ ਬਹੁਤ ਵਧਾਈਆਂ ਤੇ ਨਾ ਪ੍ਰਮਾਤਮਾ ਸਭ ਤੇ ਕਿਰਪਾ ਆਪਣੀ ਬਣਾਈ ਰੱਖੇ।
ਜਨਮ ਅਸ਼ਟਮੀ ਦਾ ਪਵਿੱਤਰ ਦਿਹਾੜਾ ਜਿਹੜਾ ਬੜੀ ਸ਼ਰਧਾ ਤੇ ਧੂਮਧਾਮ ਨਾਲ ਸਾਰੇ ਹਿੰਦੁਸਤਾਨੀ, ਪੂਰੇ ਵਰਲਡ 'ਚ ਮਨਾਇਆ ਜਾਂਦਾ ਹੈ। ਸੋ ਰੋਟਰੀ ਕਲੱਬ ਵੱਲੋਂ ਹਰ ਸਾਲ ਹੀ ਮਨਾਇਆ ਜਾਂਦਾ ਹੈ ਪ੍ਰੋਗਰਾਮ। ਸੋ ਮੈਨੂੰ ਵੀ ਮੌਕਾ ਮਿਲਿਆ, ਆਸ਼ੀਰਵਾਦ ਲਿੱਤਾ ਕ੍ਰਿਸ਼ਨ ਭਗਵਾਨ ਜੀ ਦਾ ਔਰ ਪਰਮਾਤਮਾ ਦੇ ਚਰਨਾਂ 'ਚ ਇਹ ਅਰਦਾਸ ਹੈ ਕਿ ਅਸੀਂ ਜਿੰਨੇ ਵੀ ਸਾਡੇ ਧਾਰਮਿਕ ਤਿਉਹਾਰ ਹੈ, ਅਸੀਂ ਇੱਦਾਂ ਰਲ ਮਿਲ ਕੇ ਮਨਾਈਏ। ਇਹਦੇ ਨਾਲ ਸਾਡਾ ਭਾਈਚਾਰਾ, ਪ੍ਰੇਮ ਪਿਆਰ ਵੱਧਦਾ ਹੈ ਔਰ ਕ੍ਰਿਸ਼ਨ ਭਗਵਾਨ ਦਾ ਸਾਡੇ ਸਾਰਿਆਂ ਤੇ ਮਿਹਰ ਭਰਿਆ ਹੱਥ ਰਹੇ।
बहुत सफलतापूर्वक और सुंदरता से हर साल की तरह श्री कृष्ण जन्माष्टमी का आयोजन किया है।
सैकड़ों की संख्या में बहन भाई और रोटेरियन सब आए हुए हैं और यहाँ पर आज अमृत वर्षा हुई है, परमेश्वर की रहमत बरसी है, सब उसकी कृपा से माला माल होकर गए हैं। तो इस सबको बधाई है, जहाँ क्लब को बधाई है वहाँ जनता को भी बधाई है, सब भक्तों को बधाई है।
ਪਿਛਲੇ ਤਕਰੀਬਨ 15 ਸਾਲ ਤੋਂ ਭਗਵਾਨ ਸ਼੍ਰੀ ਕ੍ਰਿਸ਼ਨ ਦਾ ਜਨਮ ਦਿਨ ਮਨਾਉਂਦੇ ਹਾਂ ਬੜੀ ਧੂਮਧਾਮ ਦੇ ਨਾਲ ਔਰ ਬੜੀ ਮੈਨੂੰ ਖੁਸ਼ੀ ਹੁੰਦੀ ਹੈ ਕਿ ਜਨਤਾ ਸਾਡਾ ਬਹੁਤ ਸਹਿਯੋਗ ਦਿੰਦੀ ਹੈ, ਦੂਸਰੇ ਰੋਟਰੀ ਕਲੱਬ ਵੀ ਸਹਿਯੋਗ ਦਿੰਦੇ ਹੈ। ਸਾਡਾ ਮੇਨ ਮਕਸਦ ਇਹ ਹੈ ਕਿ ਹਰ ਘਰ ਦੇ ਵਿੱਚ ਸ਼ਾਂਤੀ ਬਣੀ ਰਹੇ, ਪ੍ਰਸੰਨਤਾ ਬਣੀ ਰਹੇ ਔਰ ਦੇਸ਼ ਦੇ ਵਿੱਚ ਸ਼ਾਂਤੀ ਬਣੀ ਰਹੇ।
ਅੱਜ ਅਸੀਂ ਜਨਮ ਅਸ਼ਟਮੀ ਦੇ ਉਪਲਕਸ਼ ਦੇ ਵਿੱਚ, ਜਿਹੜੇ ਕਿ 16 ਤਰੀਕ ਨੂੰ ਹੈਗੀ ਹੈ, ਆਪਣਾ ਜਨਮ ਉਤਸਵ ਕ੍ਰਿਸ਼ਨ ਜੀ ਦਾ ਮਨਾਇਆ ਹੈ ਵਾਲੀਆ ਸਾਹਿਬ ਦੇ ਸਾਨਿਧਿ 'ਚ। ਸ਼੍ਰੀ ਰਾਮ ਸ਼ਰਨਮ ਦੇ ਜਿਹੜੇ ਅੰਮ੍ਰਿਤਸਰ 'ਚ ਮੁੱਖ ਸੰਚਾਲਕ ਹੈਗੇ ਸ਼੍ਰੀ ਤਿਲਕ ਰਾਜ ਜੀ ਵਾਲੀਆ, ਉਹਨਾਂ ਨੇ ਸੰਕੀਰਤਨ ਕੀਤਾ ਹੈ। ਸਾਡੇ ਨਾਲ ਨਾਲ ਸਾਰੇ ਰੋਟਰੀ ਕਲੱਬ ਅੰਮ੍ਰਿਤਸਰ ਦੇ ਜਿੰਨੇ ਹੈ, ਉਹ ਵੀ ਇੱਥੇ ਸਾਰਿਆਂ ਨੇ ਪਾਰਟੀਸਪੇਟ ਕੀਤਾ ਹੈ ਤੇ ਮੈਂ ਉਹਨਾਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।